ਹਾਂਜੀ, ਆਹ ਤੁਹਾਨੂੰ ਦਿਖਾਉਣੇ ਆਪਾਂ ਜਿਹੜੇ ਬਰਗਰ ਵਾਲੇ ਆ, ਕੁਲਚਿਆਂ ਵਾਲੇ ਹੁੰਦੇ ਨੇ, ਜਿਹੜੇ ਨਿਊਡਲ ਵੇਚਦੇ ਆ ਪਿੰਡਾਂ 'ਚ। ਤੇ ਆਹ ਦੇਖ ਲਓ ਇਹਨਾਂ ਦੇ ਹਾਲ। ਆਹ ਗਲੇ ਆਲੂ ਤੁਹਾਨੂੰ ਦਿਖਾਉਣੇ ਆ, ਵਿੱਚ ਸੁੰਡ ਪਏ ਹੋਏ ਆ।
ਇਹ ਆਲੂ ਕੀ ਕਰਨੇ ਬਾਬਾ?
ਆਹ ਵੇਖੋ ਕੋਟ ਕਰੋੜ ਕਲਾਂ ਦੇ ਵਿੱਚ।
ਇਹ ਆਲੂ ਕਾਹਦੇ ਵਾਸਤੇ ਚੀਰਦੇ?
ਆਹ ਵੇਖੋ, ਇਹ ਤੁਹਾਨੂੰ ਦਿਖਾਉਣੇ ਆ ਕੱਢ ਕੇ ਇਹਦੇ ਵਿੱਚੋਂ ਆਲੂ ਇੱਕ, ਤੇ ਇਹੀ ਤੁਹਾਨੂੰ ਖਵਾਉਂਦੇ, ਬੱਚਿਆਂ ਨੂੰ ਖਵਾਉਂਦੇ ਆ।
ਹਾਂ,
ਆਹ ਦੇਖੋ ਗਲੇ, ਆਹ ਦੇਖ ਲਓ, ਇਹ ਗਲੇ ਆਲੂ ਆ ਜਿਹੜੇ ਇਹਨਾਂ ਕੋਲੇ ਬਿਲਕੁਲ ਇਹ ਮਾੜਾ ਮਾਲ ਆ ਜਿਹੜਾ ਜਮਾਂ 2-2 ਰੁਪਏ ਕਿਲੋ ਆਲੂ ਚੱਕ ਲਿਆਉਂਦੇ ਆ ਤੇ ਤੁਹਾਨੂੰ ਖਵਾਉਂਦੇ।
ਕੀ ਰੇਟ ਲਾਏ ਆਲੂ ਇਹ? ਕੱਟਣਾ ਤਾਂ ਕਿੱਥੇ ਤੁਸੀਂ?
ਨਾਲੇ ਤੁਹਾਨੂੰ ਨਾ ਦਿਖਾਉਣੇ ਆ ਬਈ ਇਹਨਾਂ ਜੜਦੇ ਦੀਆਂ ਪੁੜੀਆਂ ਉੱਥੇ ਇਹ ਨਿਊਡਲ ਵਾਲੀ ਜਾਂਦੇ, ਜੜਦੇ ਦੀਆਂ ਹੋ ਸਕਦਾ ਉੱਥੇ ਹੀ ਇਹ ਲੈਟਰਿਨ ਬਾਥਰੂਮ ਤੁਰੇ ਜਾਂਦੇ, ਹੱਥ ਤੋਂ ਪਤਾ ਨਹੀਂ ਧੋਂਦੇ ਕਿ ਨਹੀਂ ਧੋਂਦੇ ਗੇ।
ਕਿੱਥੇ ਵੇਚਦਾ ਹੁਣਾ?
ਤੇ ਆਹ ਤੁਹਾਨੂੰ ਦਿਖਾਉਣੇ ਇੱਧਰਲੇ ਪਾਸੇ ਇਹਨਾਂ ਦਾ ਮਾਹੌਲ ਸ਼ੌਲ। ਤੇ ਆਹ ਇੱਧਰਲੇ ਪਾਸੇ ਦੇਖੋ, ਆਹ ਨਿਊਡਲ ਵਾਲੀ ਜਾਂਦੇ ਆ।
ਇਹ ਕੀ ਬਣ ਰਿਹਾ? ਨਿਊਡਲ। ਚੱਕੀ ਮੜਾ ਤਾਂ
ਤੇ ਉਹਨਾਂ ਤੁਹਾਨੂੰ ਅੰਦਰ ਵੀ ਦਿਖਾਉਣੇ ਲਿਜਾ ਕੇ ਇਹਨਾਂ ਦਾ ਕੀ ਅੰਦਰ ਕੀ ਗੰਦ ਪਾਇਆ ਹੋਇਆ ਵਾ। ਤੇ ਇੱਧਰਲੇ ਆਹ ਵੇਖੋ, ਆਹ ਛੋਲੇ ਪਏ ਇੱਥੇ ਵਿੱਚ ਜੜਦ ਦੀਆਂ ਪੁੜੀਆਂ ਤੁਹਾਨੂੰ ਦਿਖਾਉਣੇ ਆ ਥੋੜ੍ਹਾ ਮਾੜਾ ਇੱਧਰ ਪਹਿਲਾਂ ਅੰਦਰ ਵਿਖਾ ਲਈਏ। ਆਹ ਦੇਖ ਲਓ ਇਹਨਾਂ ਦਾ ਹਾਲ। ਆਹ ਥੋੜ੍ਹੇ ਬੱਚਿਆਂ ਨਾਲ ਇਹ ਖਿਲਵਾੜ ਕਰਦੇ ਆ, ਇਹ ਖਵਾ ਕੇ ਇਹਨਾਂ ਨੂੰ ਗੰਦ ਪਹਿਲਾਂ ਸਾਰਾ ਜਿਹੜਾ ਪਤਾ ਨਹੀਂ ਕੀ ਕਰਦੇ ਕੀ ਨਹੀਂ ਕਰਦੇ। ਜੇ ਕਿਸੇ ਨੇ ਦੇਖਣਾ, ਆਹ ਪਈ ਜਿਹੜੀ ਜਰਦੇ ਦੀ ਪੁੜੀ ਦੇਖ ਲਓ, ਤੇ ਆਹ ਨਾਲ ਨਿਊਡਲ ਵਾਲੇ ਪਏ ਆ, ਠੀਕ ਆ।
ਪੁੜੀਆਂ ਹੀ ਆ।
ਤੇ ਪਤਾ ਨਹੀਂ ਇਹ ਕੀ ਗੰਦ ਖਵਾਉਂਦੇ।
ਨਹੀਂ, ਗਰੀਬ ਦੀ ਗੱਲ ਨਹੀਂ, ਫਿਰ ਜਵਾਕਾਂ ਨੂੰ ਗੰਦ ਥੋੜੀ ਸ਼ਕਲ ਵਿਖਾ ਮੜੀ ਤੂੰ ਆਪਦੀ ਯਾਰ।
ਜੇ ਕਿਸੇ ਨੇ ਦੇਖਣਾ ਤੇ ਬੇਸ਼ੱਕ ਦੀ ਕੋਟ ਕਰੋੜ ਕਲਾਂ ਆ ਕੇ ਨਾ ਸੰਘਿਆਂ ਦੀਆਂ ਦੁਕਾਨਾਂ ਪੁੱਛ ਲਿਆ, ਜੋ ਰੋਡ ਤੇ ਹੀ ਆ, ਉੱਥੇ ਆ ਕੇ ਇਹ ਰਹਿੰਦੇ ਆ।
ਕਿਹੜੇ ਕਿਹੜੇ ਪਿੰਡ ਵੇਚਣ ਜਾਂਦੇ ਤੁਸੀਂ?
ਇਹ ਤਿੰਨ ਚਾਰ ਜਣੇ ਆ, ਇਹ ਤਿੰਨ ਚਾਰ ਰੇਹੜੀਆਂ ਬਰਗਰ ਬਣਾਉਂਦੇ ਆ।
ਦੋਸਤੋ, ਜੇਕਰ ਇਹ ਵੀਡੀਓ ਨਾ ਬਣਦੀ ਤਾਂ ਸ਼ਾਇਦ ਕਈ ਲੋਕਾਂ ਨੂੰ ਯਕੀਨ ਨਹੀਂ ਹੋਣਾ ਸੀ, ਕਿਉਂਕਿ ਅੱਜ ਦੇ ਸਮੇਂ ਦੇ ਵਿੱਚ ਸਟਰੀਟ ਫੂਡ ਜਾਂ ਫਿਰ ਪ੍ਰਵਾਸੀ ਲੋਕਾਂ ਤੋਂ ਲੈ ਕੇ ਖਾਣ ਦਾ ਰੁਝਾਨ ਇੰਨਾ ਜ਼ਿਆਦਾ ਵੱਧ ਗਿਆ ਕਿ ਅੱਜ ਕੱਲ੍ਹ ਕਈ ਤਾਂ ਇੱਕ ਟਾਈਮ ਰੋਟੀ ਵੀ ਘਰੇ ਨਹੀਂ ਖਾਂਦੇ, ਪਰ ਇਹ ਜ਼ਰੂਰ ਸਟਰੀਟ ਫੂਡ ਅਤੇ ਇਹਨਾਂ ਰੇਹੜੀਆਂ ਤੋਂ ਖਾਣਾ ਖਾਂਦੇ ਨੇ। ਤਾਂ ਦੇਖੋ ਕਿ ਕਿਸ ਤਰ੍ਹਾਂ ਦੀ ਸਬਜ਼ੀ ਅਤੇ ਕਿਸ ਤਰ੍ਹਾਂ ਦੇ ਗੰਦੇ ਹੱਥ ਲਗਾ ਕੇ ਸਭ ਕੁਝ ਨਿਊਡਲ, ਬਰਗਰ ਵਗੈਰਾ ਬਣਾ ਰਹੇ ਨੇ। ਉਹ ਤੁਹਾਡੇ ਸਾਹਮਣੇ ਹੈ ਕਿ ਜਿਸ ਤਰ੍ਹਾਂ ਚੋਰੀ ਬਣਾਈ ਵੀਡੀਓ ਨੇ ਖੁਲਾਸਾ ਕੀਤਾ ਕਿ ਕਈ ਤਾਂ ਲੈਟਰਿੰਗ ਵਾਲੇ ਹੱਥ ਵੀ ਨਹੀਂ ਧੋਂਦੇ। ਤੁਹਾਡੇ ਸਾਹਮਣੇ ਦੇਖੋ ਇਸ ਵੀਡੀਓ ਨੇ ਕੀ ਕੀ ਸੱਚ ਸਾਹਮਣੇ ਰੱਖ ਦਿੱਤਾ ਹੈ। ਕੀ ਕਹੋਗੇ ਤੁਸੀਂ ਇਸ ਬਾਰੇ ਕਮੈਂਟ ਕਰਕੇ ਦੱਸ ਦਿਓ ਤੇ ਵੀਡੀਓ ਨੂੰ ਲਾਈਕ ਕਰਕੇ ਅੱਗੇ ਸ਼ੇਅਰ ਕਰ ਦੇਣਾ ਤਾਂ ਕਿ ਹੋਰਾਂ ਨੂੰ ਵੀ ਇਸ ਬਾਰੇ ਪਤਾ ਲੱਗ ਸਕੇ। ਤੁਹਾਡੇ ਸਾਹਮਣੇ ਹੀ ਹੈ, ਦੇਖੋ ਕਿਸ ਤਰ੍ਹਾਂ ਦਾ ਇਹ ਨਿਊਡਲ ਵਗੈਰਾ ਬਣਾ ਰਹੇ ਨੇ, ਕਿਸ ਤਰ੍ਹਾਂ ਦੇ ਹੱਥਾਂ ਦੇ ਨਾਲ ਬਣਾ ਰਹੇ ਨੇ ਤੇ ਕੋਲ ਕੀ ਕੀ ਗੰਦ ਪਿਆ ਉਹ ਵੀ ਕਿਸੇ ਤੋਂ ਲੁਕਿਆ ਨਹੀਂ ਹੈ, ਕਿਉਂਕਿ ਕੈਮਰੇ ਦੀ ਅੱਖ ਤੋਂ ਕੁਝ ਵੀ ਲੁਕ ਨਹੀਂ ਸਕਦਾ ਅਤੇ ਨਾ ਹੀ ਕੋਈ ਇਸ ਨੂੰ ਝੁਲਠਾ ਸਕਦਾ। ਉਹ ਤੁਸੀਂ ਆਪ ਹੀ ਦੇਖ ਲਵੋ। ਤੇ ਵੀਡੀਓ ਤੁਹਾਡੇ ਸਾਹਮਣੇ ਰੱਖਦੇ ਹਾਂ ਹੁਣ ਪੂਰੀ, ਤੇ ਇਸ ਮਾਮਲੇ ਤੇ ਜ਼ਰੂਰ ਕਮੈਂਟ ਕਰਨਾ ਤੇ ਵੀਡੀਓ ਨੂੰ ਸ਼ੇਅਰ ਕਰ ਦੇਣਾ। ਦੇਖੋ ਤੰਬਾਕੂ ਵੀ ਪਿਆ। ਤੇ ਆਓ ਤੁਹਾਡੇ ਸਾਹਮਣੇ ਪੂਰੀ ਵੀਡੀਓ ਰੱਖਦੇ ਹਾਂ।
ਹਾਂਜੀ, ਆਹ ਤੁਹਾਨੂੰ ਦਿਖਾਉਣੇ ਆਪਾਂ ਜਿਹੜੇ ਬਰਗਰ ਵਾਲੇ ਆ, ਕੁਲਚਿਆਂ ਵਾਲੇ ਹੁੰਦੇ ਨੇ, ਜਿਹੜੇ ਨਿਊਡਲ ਵੇਚਦੇ ਆ ਪਿੰਡਾਂ 'ਚ। ਤੇ ਆਹ ਦੇਖ ਲਓ ਇਹਨਾਂ ਦੇ ਹਾਲ। ਆਹ ਗਲੇ ਆਲੂ ਤੁਹਾਨੂੰ ਦਿਖਾਉਣੇ ਆ, ਵਿੱਚ ਸੁੰਡ ਪਏ ਹੋਏ ਆ।
ਇਹ ਆਲੂ ਕੀ ਕਰਨੇ ਬਾਬਾ?
ਆਹ ਵੇਖੋ ਕੋਟ ਕਰੋੜ ਕਲਾਂ ਦੇ ਵਿੱਚ।
ਇਹ ਆਲੂ ਕਾਹਦੇ ਵਾਸਤੇ ਚੀਰਦੇ?
ਆਹ ਵੇਖੋ, ਇਹ ਤੁਹਾਨੂੰ ਦਿਖਾਉਣੇ ਆ ਕੱਢ ਕੇ ਇਹਦੇ ਵਿੱਚੋਂ ਆਲੂ ਇੱਕ, ਤੇ ਇਹੀ ਤੁਹਾਨੂੰ ਖਵਾਉਂਦੇ, ਬੱਚਿਆਂ ਨੂੰ ਖਵਾਉਂਦੇ ਆ।
ਹਾਂ,
ਆਹ ਦੇਖੋ ਗਲੇ, ਆਹ ਦੇਖ ਲਓ, ਇਹ ਗਲੇ ਆਲੂ ਆ ਜਿਹੜੇ ਇਹਨਾਂ ਕੋਲੇ ਬਿਲਕੁਲ ਇਹ ਮਾੜਾ ਮਾਲ ਆ ਜਿਹੜਾ ਜਮਾਂ 2-2 ਰੁਪਏ ਕਿਲੋ ਆਲੂ ਚੱਕ ਲਿਆਉਂਦੇ ਆ ਤੇ ਤੁਹਾਨੂੰ ਖਵਾਉਂਦੇ।
ਕੀ ਰੇਟ ਲਾਏ ਆਲੂ ਇਹ? ਕੱਟਣਾ ਤਾਂ ਕਿੱਥੇ ਤੁਸੀਂ?
ਨਾਲੇ ਤੁਹਾਨੂੰ ਨਾ ਦਿਖਾਉਣੇ ਬਈ ਇਹਨਾਂ ਜੜਦੇ ਦੀਆਂ ਪੁੜੀਆਂ ਉੱਥੇ ਇਹ ਨਿਊਡਲ ਵਾਲੀ ਜਾਂਦੇ ਜੜਦੇ ਦੀਆਂ, ਹੋ ਸਕਦਾ ਉੱਥੇ ਹੀ ਇਹ ਲੈਟਰਿਨ ਬਾਥਰੂਮ ਤੁਰੇ ਜਾਂਦੇ, ਹੱਥ ਹੁੱਥ ਤੋਂ ਪਤਾ ਨਹੀਂ ਧੋਂਦੇ ਕਿ ਨਹੀਂ ਧੋਂਦੇ ਗੇ।
ਕਿੱਥੇ ਵੇਚਦਾ ਹੁੰਦਾ?
ਤੇ ਆਹ ਤੁਹਾਨੂੰ ਦਿਖਾਉਣੇ ਇੱਧਰਲੇ ਪਾਸੇ ਇਹਨਾਂ ਦਾ ਮਾਹੌਲ ਸ਼ੌਲ। ਤੇ ਆਹ ਇੱਧਰਲੇ ਪਾਸੇ ਦੇਖੋ, ਆਹ ਨਿਊਡਲ ਵਾਲੀ ਜਾਂਦੇ ਆ।
ਇਹ ਕੀ ਬਣ ਰਿਹਾ? ਨਿਊਡਲ ਚੱਕੀ ਮੜਾ ਤਾਂ ਇਹਨੂੰ।
ਤੇ ਉਹਨਾਂ ਤੁਹਾਨੂੰ ਅੰਦਰ ਵੀ ਦਿਖਾਉਣੇ ਲਿਜਾ ਕੇ ਇਹਨਾਂ ਦਾ ਕੀ ਅੰਦਰ ਕੀ ਗੰਦ ਪਾਇਆ ਹੋਇਆ ਵਾ। ਤੇ ਇੱਧਰਲੇ ਆਹ ਵੇਖੋ, ਆਹ ਛੋਲੇ ਪਏ ਇੱਥੇ ਵਿੱਚ ਜੜਦ ਦੀਆਂ ਪੁੜੀਆਂ ਤੁਹਾਨੂੰ ਦਿਖਾਉਣੇ ਆ ਥੋੜ੍ਹਾ ਮਾੜਾ ਇੱਧਰ ਪਹਿਲਾਂ ਅੰਦਰ ਵਿਖਾ ਲਈਏ। ਆਹ ਦੇਖ ਲਓ ਇਹਨਾਂ ਦਾ ਹਾਲ। ਆਹ ਥੋੜ੍ਹੇ ਬੱਚਿਆਂ ਨਾਲ ਇਹ ਖਿਲਵਾੜ ਕਰਦੇ ਆ, ਇਹ ਖਵਾ ਕੇ ਇਹਨਾਂ ਨੂੰ ਗੰਦ ਪਹਿਲਾਂ ਸਾਰਾ ਜਿਹੜਾ ਪਤਾ ਨਹੀਂ ਕੀ ਕਰਦੇ ਕੀ ਨਹੀਂ ਕਰਦੇ। ਜੇ ਕਿਸੇ ਨੇ ਦੇਖਣਾ, ਆਹ ਪਈ ਜਿਹੜੀ ਜਰਦੇ ਦੀ ਪੁੜੀ ਦੇਖ ਲਓ, ਤੇ ਆਹ ਨਾਲ ਨਿਊਡਲ ਵਾਲੇ ਪਏ ਆ, ਠੀਕ ਆ।
ਪੁੜੀਆਂ ਹੀ ਆ।
ਤੇ ਪਤਾ ਨਹੀਂ ਇਹ ਕੀ ਗੰਦ ਖਵਾਉਂਦੇ।
ਨਹੀਂ, ਗਰੀਬ ਦੀ ਗੱਲ ਨਹੀਂ, ਫਿਰ ਜਵਾਕਾਂ ਨੂੰ ਗੰਦ ਥੋੜੀ ਖਵਾ।
ਜੇ ਕਿਸੇ ਨੇ ਦੇਖਣਾ ਤੇ ਬੇਸ਼ੱਕ ਦੀ ਕੋਟ ਕਰੋੜ ਕਲਾਂ ਆ ਕੇ ਨਾ ਸੰਘਿਆਂ ਦੀਆਂ ਦੁਕਾਨਾਂ ਪੁੱਛ ਲਿਆ, ਜੋ ਰੋਡ ਤੇ ਹੀ ਆ, ਉੱਥੇ ਆ ਕੇ ਇਹ ਰਹਿੰਦੇ ਆ।
ਸ਼ਕਲ ਵਿਖਾ ਮੜੀ ਤੂੰ ਆਪਦੀ ਯਾਰ। ਕਿਹੜੇ ਕਿਹੜੇ ਪਿੰਡ ਵੇਚਣ ਜਾਂਦੇ ਤੁਸੀਂ?
ਇਹ ਤਿੰਨ ਚਾਰ ਜਣੇ ਆ, ਇਹ ਤਿੰਨ ਚਾਰ ਰੇਹੜੀਆਂ ਬਰਗਰ ਬਣਾਉਂਦੇ ਆ।